ਸਾਡੇ ਕਿਸਾਨ ਮਾਵਾਂ, ਭੈਣਾਂ ਤੇ ਵੀਰ, ਜੋ ਸਰਕਾਰ ਦੇ ਇਸ਼ਾਰੇ ਤੇ ਕਿਸਾਨਾਂ ਦੀਆਂ ਜ਼ਮੀਨਾਂ ਦਾ ਵਾਜਬ ਮੁੱਲ ਦਿੱਤੇ ਬਗੈਰ ਧੱਕੇ ਨਾਲ ਟਰੈਕਟਰ ਕਰੇਨਾਂ ਲਾ ਕੇ ਜਿਹੜੀ ਫਸਲ ਆ ਉਹ ਵਾਹੀ ਗਈ ਆ। ਤੇ ਜਦੋਂ ਹੱਕ ਮੰਗਦੇ ਲੋਕ ਇਕੱਠੇ ਹੋਏ ਆ, ਉਦੋਂ ਕਿਸ ਤਰ੍ਹਾਂ ਲਾਠੀਆਂ, ਡਾਂਗਾਂ ਤੇ ਅੱਥਰੂ ਗੈਸ ਦੇ ਗੋਲੇ ਜਿਹੜੇ ਉਹ ਵਰ੍ਹਾਏ ਗਏ ਆ ਕਿਸਾਨਾਂ ਤੇ। ਸੋ ਅੱਜ ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਤੋਂ, ਇੱਕ ਤਾਂ ਹੁੰਦਾ ਅਸੀਂ ਹਮਾਇਤ ਤੇ ਆਏ ਆ, ਅਸੀਂ ਹਮਾਇਤ ਤੇ ਨਹੀਂ ਆਏ। ਜਿੰਨਾ ਕੁ ਅਸੀਂ ਸਮਝਦੇ ਆ, ਜੇਕਰ ਕਿਸਾਨਾਂ ਦੀਆਂ ਫਸਲਾਂ ਮੰਡੀਆਂ 'ਚ ਰੁਲ ਰਹੀਆਂ ਤੇ ਜ਼ਮੀਨਾਂ ਤੇ ਜਬਰੀ ਕਬਜ਼ੇ ਸਰਕਾਰ ਦੇ ਇਸ਼ਾਰੇ ਤੇ ਕੀਤੇ ਜਾ ਰਹੇ ਆ, ਤੇ ਦੂਜੇ ਪਾਸੇ ਇਹਨਾਂ ਦੀ ਇਹੀ ਪਾਲਿਸੀ, ਜਿਹੜੀ ਪਾਲਿਸੀ ਕਿਸਾਨਾਂ ਤੋਂ ਜ਼ਮੀਨਾਂ ਖੋਂਹਦੀ ਆ, ਉਹੀ ਪਾਲਿਸੀ ਸਾਨੂੰ ਕੱਚੇ ਰੱਖ ਰਹੀ ਆ, ਆਊਟਸੋਰਸ ਮੁਲਾਜ਼ਮ, ਕੱਚੇ ਮੁਲਾਜ਼ਮ। ਉਹੀ ਪਾਲਿਸੀ ਸਾਡੇ ਸਰਕਾਰੀ ਅਦਾਰੇ ਬੰਦ ਕਰ ਰਹੀ ਆ। ਇਹ ਹਮਲਾ ਐਡਾ ਵਿਆਪਕ ਤੇ ਵੱਡਾ ਆ, ਕਿਸੇ ਇੱਕ ਇਕੱਲੀ ਧਿਰ ਤੇ ਹਮਲਾ ਨਹੀਂ ਹੋ ਰਿਹਾ। ਜਿਹੜੇ ਦੇਸ਼ ਦੇ ਹਾਕਮ ਆ, ਉਹਨਾਂ ਵੱਲੋਂ ਇਹ ਨੀਤੀ ਪਾਲਿਸੀ ਬਣਾਈ ਗਈ ਆ। ਜਿਵੇਂ ਪਹਿਲਾਂ ਧਾੜਵੀ ਆਉਂਦੇ ਸੀ ਜਾਂ ਅੰਗਰੇਜ਼ ਰਾਜ ਕਰਦੇ ਰਹੇ ਆ, ਉਹ ਕਿਰਪਾਨਾਂ ਬੰਦੂਕਾਂ ਨਾਲ ਸਿੱਧਾ ਰਾਜ ਕਰਦੇ ਸੀਗੇ। ਅੱਜ ਉਹ ਕਾਨੂੰਨ ਬਣਾ ਕੇ ਲਿਆਉਂਦੇ ਆ, ਕਾਨੂੰਨਾਂ ਰਾਹੀਂ ਆਪਣੇ ਹੱਕ ਖੋਂਹਦੇ ਆ ਤੇ ਬੜੇ ਮੂੰਹ ਬਣਾ ਕੇ ਜਿਹੜੇ ਮੁਲਕ ਦੇ ਹਾਕਮ ਆ, ਉਹ ਕਹਿੰਦੇ ਆ ਵੀ ਅਸੀਂ ਦੇਸ਼ ਦਾ ਵਿਕਾਸ ਕਰ ਰਹੇ ਆ। ਇਹ ਕਿਹੜਾ ਵਿਕਾਸ ਆ ਜਿਹੜਾ ਕਿਸਾਨਾਂ ਦੀ ਫਸਲ ਮੰਡੀਆਂ 'ਚ ਰੋਲ ਰਿਹਾ ਤੇ ਜਿਹੜੇ ਠੇਕੇ ਵਾਲੇ ਮੁਲਾਜ਼ਮ ਆ, ਕੱਚੇ ਮੁਲਾਜ਼ਮ ਆ, 20-20, 25-25 ਸਾਲਾਂ ਤੋਂ ਉਹੀ ਕੰਮ ਲਿਆ ਜਾਂਦਾ, ਇੱਕ ਰੈਗੂਲਰ ਮੁਲਾਜ਼ਮ ਤੋਂ ਲਿਆ ਜਾਂਦਾ ਤੇ ਬਦਲੇ 'ਚ 10,000 ਰੁਪਇਆ ਦਿੱਤਾ ਜਾਂਦਾ। ਜਿਹੜਾ ਕੱਲ੍ਹ ਬਠਿੰਡੇ ਦਾ ਡੀਸੀ ਬਾਹਾਂ ਖੜੀਆਂ ਕਰ ਕਰ ਗੱਲਾਂ ਕਰਦਾ ਸੀਗਾ ਤੇ ਪ੍ਰਸ਼ਾਸਨ ਉੱਥੋਂ ਦਾ ਗੱਲਾਂ ਕਰਦਾ ਸੀਗਾ ਵੀ ਅਸੀਂ ਤਾਂ ਗੱਲਬਾਤ ਦੇ ਦਰਵਾਜ਼ੇ ਖੋਲ੍ਹੇ ਹੋਏ ਆ, ਇਹ ਕਿਸਾਨਾਂ ਨੇ ਗਲਤ ਕੀਤਾ। ਇਹ ਪ੍ਰਸ਼ਾਸਨ ਇਹ ਜਵਾਬ ਦੇਵੇ। ਇਹ ਜਿਹੜਾ ਡੀਸੀ ਬਠਿੰਡੇ ਆ, ਇਹ ਪਹਿਲਾਂ ਚੰਡੀਗੜ੍ਹ ਹੁੰਦਾ ਸੀ ਪਿਛਲੀ ਸਰਕਾਰ ਵੇਲੇ। ਕਦੇ ਇਹਨੇ ਕਿਹਾ ਵੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਬਦਲਾਅ ਦੇ ਨਾਂ ਹੇਠ ਬਣੀ ਸੀਗੀ, ਉਹ 24 ਮੀਟਿੰਗਾਂ ਇਹੀ ਪ੍ਰਸ਼ਾਸਨ ਦੇ ਦੁਆਰਾ, ਇੱਕ ਨਹੀਂ, ਦੋ ਨਹੀਂ, 24 ਵਾਰ ਮੀਟਿੰਗ ਲਿਖ ਕੇ ਦਿੱਤੀ ਸਰਕਾਰ ਨੇ ਵੀ ਅਸੀਂ ਕੱਚੇ ਮੁਲਾਜ਼ਮਾਂ ਦਾ ਮਸਲਾ ਹੱਲ ਕਰਾਂਗੇ। ਇਹ ਉਦੋਂ ਨਾ ਡੀਸੀ ਬੋਲਿਆ ਬਠਿੰਡੇ ਵਾਲਾ ਵੀ ਆਹ ਠੇਕਿਆਂ ਨਾਲ ਧੱਕਾ ਹੋ ਰਿਹਾ। 24 ਮੀਟਿੰਗਾਂ ਦਿੱਤੀਆਂ ਲਿਖ ਕੇ ਸਰਕਾਰ ਨੇ, ਕੀਤੀਆਂ ਨਹੀਂ। ਸੋ ਇਹ ਸਾਰੇ ਪ੍ਰਬੰਧ ਦੇ ਹਿੱਸੇਦਾਰ ਨੇ।
ਗੱਲ ਕੱਲੀ ਇੱਥੇ ਨਹੀਂ ਖੜ੍ਹੀ ਵੀ ਸਾਡਾ ਰੁਜ਼ਗਾਰ ਕੱਚਾ। ਆਉਣ ਵਾਲੇ ਸਮੇਂ 'ਚ ਬਿਜਲੀ ਆ, ਅੱਜ ਲੱਗਦਾ ਫ੍ਰੀ ਆ, ਜਿਵੇਂ ਇਹ ਭਗਵੰਤ ਮਾਨ ਕਹਿੰਦਾ ਫ੍ਰੀ ਦਿੱਤੀ ਹੋਈ ਆ, ਇਹ ਫ੍ਰੀ ਨਹੀਂ ਰਹਿਣੀ ਆਉਣ ਵਾਲੇ ਦਿਨਾਂ 'ਚ। ਜਿਹੜੇ ਚਿੱਪਾਂ ਵਾਲੇ ਮੀਟਰ ਲਾ ਰਹੇ ਆ, ਕੰਪਨੀ ਨੇ ਕਬਜ਼ਾ ਕਰਾਉਣਾ ਇੱਥੇ, ਕੰਪਨੀ ਨੇ ਬਿਜਲੀ ਸਪਲਾਈ ਕਰਨੀ ਆ। ਫਿਰ ਕਿਹੜੀ ਕੰਪਨੀ ਜਿਹੜੀ ਬਿਜਲੀ ਆ ਉਹ ਫ੍ਰੀ ਦੇ ਦੂਗੀ? ਇਸੇ ਕਰਕੇ ਜਿਹੜਾ ਸਾਡਾ ਰੁਜ਼ਗਾਰ ਆ ਉਹ ਕੱਚਾ ਰੱਖਿਆ ਜਾ ਰਿਹਾ, ਪੱਕਾ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਪੈਨਸ਼ਨਾਂ ਬੰਦ ਕੀਤੀਆਂ ਹੋਈਆਂ। ਜੇ ਇਹ ਬਿਜਲੀ ਵੀ ਆਪਣੇ ਹੱਥ ਨਹੀਂ ਰਹਿਣੀ, ਪਾਣੀ ਤੇ ਕੰਪਨੀ ਨੇ ਕਬਜ਼ਾ ਕਰਨਾ, ਪਾਣੀ ਉਹਨਾਂ ਨੇ ਸਪਲਾਈ ਕਰਨਾ। ਅੱਜ ਤਾਂ ਕੱਲੀ ਬੋਤਲ ਖਰੀਦਦੇ ਆ ਆਪਾਂ, ਏਦੂੰ ਗਾਂਹ ਜਿਹੜੇ ਘਰਾਂ ਦੇ ਬਿੱਲ ਆਉਣੇ ਆ, ਜਿਵੇਂ ਬਿਜਲੀ ਦੇ ਆਉਂਦੇ ਆ, ਇਹ ਵੀ ਆਪਣੇ ਤੋਂ ਭਰਾਉਣੇ ਆ ਉਹਨਾਂ ਨੇ। ਇਹੋ ਜਿਹੇ ਕਾਨੂੰਨ ਉਹ ਲੈ ਕੇ ਆਏ ਆ। ਸੜਕਾਂ ਤੇ ਟੋਲ ਪਲਾਜ਼ੇ ਪਹਿਲਾਂ ਹੀ ਉਹਨਾਂ ਨੇ ਲਾਏ ਹੋਏ ਆ। ਤੇ ਜਿਹੜਾ ਬਿੱਟੂ, ਜਿਹੜਾ ਹੁਣ ਪਹਿਲਾਂ ਕਾਂਗਰਸ 'ਚ ਸੀਗਾ, ਹੁਣ ਉਹ ਭਾਜਪਾ 'ਚ ਜਾ ਵੜਿਆ, ਜਿਹੜਾ ਕਹਿੰਦਾ ਅਸੀਂ ਸਟੇਸ਼ਨਾਂ ਨੂੰ ਰੰਗ ਰੋਗਨ ਕਰ ਰਹੇ ਆ, ਲੋਕਾਂ ਨੂੰ ਸਹੂਲਤਾਂ ਦੇਣੀਆਂ, ਉਹ ਲੋਕਾਂ ਨੂੰ ਸਹੂਲਤਾਂ ਨਹੀਂ ਦੇਣੀਆਂ ਉਹਨਾਂ ਨੇ। ਉਹ ਰੰਗ ਰੋਗਨ ਤਾਂ ਕਰ ਰਹੇ ਆ ਵੀ ਸਟੇਸ਼ਨਾਂ ਨੂੰ ਵਧੀਆ ਬਣਾ ਕੇ ਜਿਹੜੇ ਅਡਾਨੀ ਆ ਉਹਨੂੰ ਟ੍ਰੇਨਾਂ ਸਮਾਉਣੀਆਂ ਸਾਰੀਆਂ, ਇਹਨਾਂ ਪ੍ਰਾਈਵੇਟੇਸ਼ਨ ਕਰਨਾ, ਲੋਕਾਂ ਨੂੰ ਗੁੜ 'ਚ ਵਲੇਟ ਕੇ ਜ਼ਹਿਰ ਦਿੱਤਾ ਜਾ ਰਿਹਾ। ਜੇ ਅੱਜ ਜਿਹੜੇ ਪੰਜਾਬ ਦੇ ਨੌਜਵਾਨ ਆ ਉਹ ਇਸੇ ਕਰਕੇ ਬੇਰੁਜ਼ਗਾਰੀ ਦੇ ਧੱਕੇ ਹੋਏ ਆ ਜਾਂ ਕੱਚਾ ਰੁਜ਼ਗਾਰ ਆ, ਖੁਦਕੁਸ਼ੀਆਂ, ਨਸ਼ੇ ਆ, ਉਹਦੇ ਮਗਰ ਇਹੀ ਪਾਲਿਸੀ ਆ। ਜਿਹੜਾ ਜੇਕਰ ਕਿਸਾਨਾਂ ਦੀਆਂ ਫਸਲਾਂ ਨਹੀਂ MSP ਤੇ ਖਰੀਦਣੀਆਂ ਸਰਕਾਰ ਨੇ, ਬੰਦ ਕਰਨੇ ਆ ਗੋਦਾਮ ਸਾਰੇ, ਫਿਰ ਜਨਤਕ ਵੰਡ ਪ੍ਰਣਾਲੀ ਆ ਜਿਹਦੇ ਰਾਹੀਂ 80 ਕਰੋੜ ਲੋਕਾਂ ਨੂੰ ਜਿਹੜਾ ਅੰਨ ਆ ਉਹ ਮਿਲਦਾ, ਫਿਰ ਉਹ ਫ੍ਰੀ ਨਹੀਂ ਰਹਿਣਾ, ਨਾ ਬਿਜਲੀ ਫ੍ਰੀ ਰਹਿਣੀ ਆ, ਨਾ ਰੁਜ਼ਗਾਰ ਰਹਿਣਾ। ਇਹ ਐਡਾ ਵੱਡਾ ਹਮਲਾ ਜਿਹੜਾ ਸਰਕਾਰ ਨੇ ਵਿੱਢਿਆ ਹੋਇਆ, ਰੁਜ਼ਗਾਰ ਕਿਹੜਾ ਰਹਿਣਾ? ਰੁਜ਼ਗਾਰ ਇਹ 12-12 ਘੰਟੇ ਕੰਮ ਲੈ ਕੇ ਇਹੀ 5-5 ਹਜ਼ਾਰ ਦੇਣਾ ਸਰਕਾਰ ਨੇ। ਇਹ ਉਹੀ ਭਗਵੰਤ ਮਾਨ ਆ, ਜਦੋਂ ਚੋਣਾਂ ਸੀਗੀਆਂ ਉਦੋਂ ਸਾਡੇ ਮੁਲਾਜ਼ਮ ਵੀ ਕਈ ਕਹਿੰਦੇ ਸੀਗੇ ਵੀ ਤੁਸੀਂ ਕਹਿੰਦੇ ਹੋ ਵੀ ਸਰਕਾਰ ਬਦਲਣ ਨਾਲ ਕੋਈ ਫਰਕ ਨਹੀਂ ਪੈਣਾ, ਵੀ ਆਪਾਂ ਨੂੰ ਇਕੱਠੇ ਹੋ ਕੇ ਸੰਘਰਸ਼ ਕਰਨਾ ਪੈਣਾ। ਪਰ ਜਦੋਂ ਅੱਜ 2.5 ਸਾਲ ਤੋਂ ਉੱਤੇ ਦਾ ਸਮਾਂ ਬੀਤ ਗਿਆ, ਉਹੀ ਭਗਵੰਤ ਮਾਨ ਆ ਜਿਹੜਾ ਕਹਿੰਦਾ ਸੀ ਵੀ ਅਸੀਂ ਧਰਨਾ ਮੁਕਤ ਪੰਜਾਬ ਕਰਨਾ, ਇੱਥੇ ਧਰਨੇ ਮੁਜ਼ਾਹਰੇ ਕਰਨ ਦੀ ਲੋੜ ਨਹੀਂ ਪੈਣੀ, ਕਿਸੇ ਦੀ ਪੱਗ ਨਹੀਂ ਲੱਥਣੀ, ਕਿਸੇ ਦੀ ਚੁੰਨੀ ਨਹੀਂ ਲਹਿਣੀ, ਡਾਂਗ ਨਹੀਂ ਵਰ੍ਹਨੀ। ਪਰ ਦੁੰਨੇ ਵਾਲੇ ਕੀ ਹੋਇਆ? ਦੇਵੇ ਭਗਵੰਤ ਮਾਨ ਇਹਦਾ ਜਵਾਬ। ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਧਰਨਾ ਨਹੀਂ ਲੱਗਣਾ, ਕੱਲ੍ਹ ਇੱਥੇ ਗੋਲੀਆਂ ਵੀ ਚੱਲੀਆਂ, ਅੱਥਰੂ ਗੈਸ ਦੇ ਗੋਲੇ ਵੀ ਵਰੇ ਆ, ਡਾਂਗਾਂ ਵੀ ਵਰੀਆਂ ਕਿਸਾਨਾਂ ਦੇ ਹੱਕ ਮੰਗਦਿਆਂ ਤੇ। ਉਹੀ ਭਗਵੰਤ ਮਾਨ ਆ। ਅਸੀਂ ਗਏ ਆ ਕੌਣੀ, ਅਸੀਂ ਸਵਾਲ ਕਰਨ ਗਏ ਆ ਵੀ ਠੇਕਾ ਮੁਲਾਜ਼ਮ ਮੋਰਚੇ ਨਾਲ ਤੁਸੀਂ ਕਿਹਾ ਸੀਗਾ ਵੀ ਤੁਹਾਡਾ ਮਸਲਾ ਹੱਲ ਕਰਾਂਗੇ। ਉੱਥੇ ਫਿਰ ਸਾਡੀ ਗੱਲ ਸੁਣਨ ਦੀ ਥਾਂ ਤੇ ਡਾਂਗ ਵਰ੍ਹਾਈ ਗਈ ਆ ਉੱਥੇ ਠੇਕਾ ਕਾਮਿਆਂ ਤੇ। ਸੀਆਈਏ ਸਟਾਫ ਚੱਕ ਕੇ ਲਿਜਾਇਆ ਗਿਆ ਮਲੋਟ, ਜਿੱਥੇ। ਠੀਕ ਹੈ ਜੀ, ਕੋਈ ਨਹੀਂ।